ਇਸਾਨਾ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ ਉੱਥੇ ਕਲੈਸ਼ ਹੋਣ ਦੀ ਉਮੀਦਾਂ ਲੱਗ ਪੱਡੀਆਂ ਜਾ ਰਹੀਆਂ ਨੇ ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਂ ਬੋਲੇ ਨਹੀਂ ਜਾ ਰਹੇ ਸਿਰਫ ਦੋ ਨਾਮ ਉਸ ਲਿਸਟ 'ਚ ਬੋਲੇ ਗਿਆ ਬਾਕੀ ਸਾਰੇ ਨਾਮ ਵਕਰੇ ਨੇ ਲਿਸਟ ਜਿਹੜੀ ਆ ਗਈ ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋ ਕਰੋਗੇ ਲਿਸਟ ਜਿਹੜੀ ਹੈ ਕਿਸਾਨ ਯੂਨੀਅਨ ਦੇ ਵੱਲੋਂ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਹੈ ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ ਇੱਕ ਪੰਨੇ ਤੇ ਦੱਸੋ ਜੀ ਕੀ ਕਰਾਂਗੇ ਕੰਫਿਊਜ਼ ਕੀਤੀ ਜਾ ਰਹੀ ਹੈ ਇਹ ਸਾਡੇ ਸੀਨੀਅਰ ਅਫਸਰ ਸਾਹਿਬ ਨੇ ਉਹਨਾਂ ਦੇ ਲਈ ਜੇ ਉਹਨਾਂ ਦਾ ਸਹੀ ਨਾਮ ਹੈ ਆ ਲਿਸਟ ਦੇ ਉੱਪਰ ਬਲਦੇਵ ਸਿੰਘ ਜੀ ਦਾ ਜੋ ਬਿਲਕੁਲ ਅਕੇ ਖ ਖ ਸਪੈਂਡ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ ਬੈਕ ਕੀਤਾ ਜਾਵੇ ਇਹ ਕਿਸਾਨਾਂ ਨੂੰ ਕੁਮਰਾ ਕੀਤਾ ਜਾ ਰਿਹਾ ਇਦਾਂ ਦਾ ਕੁਝ ਨਹੀਂ ਹੈਗਾ ਬਿਲਕੁਲ ਸਿੱਧੇ ਸਹੀ ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡ ਕੀਤੀ ਆ ਉੱਥੇ ਕਲੈਸ਼ ਹੋਣ ਦੀ ਉਮੀਦਾਂ ਲੱਗ ਵਰਧੀਆਂ ਜਾ ਰਹੀਆਂ ਨੇ ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਂ ਬੋਲੇ ਨਹੀਂ ਜਾ ਰਹੇ ਸਿਰਫ ਦੋ ਨਾਮ ਉਸ ਲਿਸਟ 'ਚ ਬੋਲੇ ਗਏ ਆ ਬਾਕੀ ਸਾਰੇ ਨਾਮ ਬਕਰੇ ਨੇ ਲਿਸਟ ਜਿਹੜੀ ਆ ਗਈ ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋ ਕਰੋਗੇ ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ ਲਿਸਟ ਜਿਹੜੀ ਆ ਜਾਰੀ ਕੀਤੀ ਗਈ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਹੜੀ ਲਿਸਟ ਹੈ ਇਹ ਪੁਆਇੰਟ ਤੇ ਇਸ ਨੂੰ ਦੱਸਿਆ ਜਾ ਰਿਹਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਦੇ ਜਿਹੜਾ ਉਹਨਾਂ ਦਾ ਸਹੀ ਨਾਮ ਹੈ ਲਿਸਟ ਦੇ ਉੱਪਰ ਬਲਦੇਵ ਸਿੰਘ ਜੀ ਦਾ ਜੋ ਬਿਲਕੁਲ ਅਕੀਖ ਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ ਇਹ ਕਿਸਾਨਾਂ ਨੂੰ 沽ਮਰਾ ਕੀਤਾ ਜਾ ਰਿਹਾ ਇਦਾਂ ਦਾ ਕੁਝ ਨਹੀਂ ਹੈਗਾ ਸਿੱਧਾ